ਇੱਕ ਪੰਜਾਬ ਹੈ ਜਿਹਨੇ ਸਿਰ ਤੇ ਬਿਪਤਾ ਪਈ ਵੇਖ ਕੇ ਆਪਣਿਆਂ ਵਾਸਤੇ ਵੀ ਦਰਵਾਜ਼ੇ ਖੋਲ ਦਿੱਤੇ। ਇਹੋ ਹੜ੍ਹ ਕਿਤੇ ਯੂਪੀ ਬਿਹਾਰ ਚ ਆਇਆ ਹੁੰਦਾ, ਤੁਸੀਂ ਇੱਥੋਂ ਭੱਜੇ ਜਾਣਾ ਸੀ ਸਮਾਨ ਲੈ ਕੇ। ਕਿੰਨੇ ਕੁ ਤੁਹਾਡੀ ਮਦਦ ਉੱਤੇ ਆਏ? ਬਾਹਰ ਦੇ ਤੇ ਛੱਡੋ, ਇੱਥੋਂ ਵਾਲੇ ਕਿੰਨੇ ਕੁ ਆਏ ਆ? ਕਿੰਨੇ ਕੁ ਰਾਧਾ ਸੁਆਮੀਆਂ ਨੇ ਲੰਗਰ ਲਾਤੇ, ਕਿੰਨੇ ਕੁ ਢੱਡਰੀਆਂ ਵਾਲੇ ਨੇ ਲੰਗਰ ਲਾਤੇ ਜਾਂ ਲੋਕਾਂ ਦੀ ਬਾਹ ਫੜ ਲਈ? ਆ ਈਸਾਈ ਪਾਸਟਰ ਫੂਕਾਂ ਮਾਰ ਮਾਰ ਕੇ ਈਸਾਈ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦੇ ਫਿਰਦੇ ਆ। ਮੈਂ ਤਾਂ ਨਾ ਸਾਰੇ ਇਕੱਠੇ ਕਰਕੇ ਦਰਿਆ ਘੱਗਰ ਦੇ ਕੰਢੇ ਤੇ ਖਿਲਾਰ ਦੋ, ਇਹਨਾਂ ਨੂੰ ਆਖੋ ਵੀ ਮਾਰ ਮਾਰ ਫੂਕਾਂ ਤੇ ਘੱਗਰ ਦਰਿਆ ਪਛਾਂ ਮੋੜ ਦੋ, ਬਸ ਇੰਨਾ ਹੀ ਕੰਮ ਕਰ ਦਿਓ, ਥੋੜਾ ਸੌਖਾ ਕੰਮ ਤੁਹਾਨੂੰ ਦੇ ਦਿੰਨੇ ਆ। ਕਿੰਨੇ ਕੁ ਨਿਰੰਕਾਰੀ ਆਏ ਆ? ਆ ਸ਼ਿਵ ਸੈਨਾ ਵਾਲੇ ਗੰਜੇ ਜੇ ਚਾਰ ਪੰਜ ਤੁਰੇ ਫਿਰਦੇ ਆ, ਤੀਜੇ ਕੁ ਦਿਨ ਕੋਈ ਨਾ ਕੋਈ ਭਾਸ਼ਣ ਦੇ ਦਿੱਤਾ। ਇਹਨਾਂ ਬੰਦਿਆਂ ਨੇ ਕਿੱਡੀ ਕੁ ਪੰਜਾਬ ਦੀ ਬਾਹ ਫੜੀ ਆ। ਪੰਜਾਬ ਹੈ ਜਿਹੜਾ ਔਖੇ ਵੇਲੇ ਇੱਕ ਦੂਜੇ ਦੇ ਨਾਲ ਖਲੋਤਾ ਹੈ।